ਸਵਾਗਤ ਹੈ ਦੋਸਤੋ ਆਪਣੇ ਪੇਜ ਤੇ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਖਾਤਰ ਅੱਠ ਸੌ ਪਚਵੰਜਾ। ਆਓ ਆਪਾਂ ਟਰੈਕਟਰ ਦੀ ਗੱਲ ਕਰਦੇ ਹਾਂ। ਦੋ ਹਜ਼ਾਰ ਸੋਲਾਂ ਮਾਡਲ ਹੈ ਜੀ, ਪੰਜਾਬ ਨੰਬਰ ਦਾ ਟਰੈਕਟਰ ਹੈ ਜੀ, ਪਹਿਲੀ ਪਾਰਟੀ ਦਾ ਟਰੈਕਟਰ ਹੈ। ਮੂਹਰਲੇ ਟਾਇਰ ਦੇ ਐਮ ਆਰ ਐਫ ਦੇ ਸੱਤ ਪੰਜਾਹ ਸੋਲਾਂ ਦੇ ਹੈ ਜੀ, ਜਿਹੜੇ ਥੋੜ੍ਹੇ ਜਿਹੇ ਵੱਡੇ ਟਾਈਪ ਦੇ ਹੁੰਦੇ ਆ। ਕਾਫੀ ਅੱਛੇ ਟਾਇਰ ਆ, ਬਾਡੀ ਬੂਡੀ ਦਾ ਤੁਸੀਂ ਚੈੱਕ ਕਰ ਸਕਦੇ ਹੋ। ਪਿਛਲੇ ਟਾਇਰ ਹੈਗੇ ਆ ਜੀ ਐਮ ਆਰ ਐਫ ਦੇ, ਪਚੱਤਰ ਅੱਸੀ ਪੈਸੇ ਟਾਇਰ ਹੈ ਜੀ। ਮਗਰਾੜਾ ਮਰੂੜਾ ਦੀ ਤੁਸੀਂ ਕੰਡੀਸ਼ਨ ਚੈੱਕ ਕਰ ਲਓ। ਦੋ ਹਜ਼ਾਰ ਸੋਲਾਂ ਮਾਡਲ ਹੈ ਜੀ, ਦੋ ਹਜ਼ਾਰ ਸੋਲਾਂ ਦਾ ਟੌਪ ਮਾਡਲ ਟਰੈਕਟਰ ਹੈ। ਰਿਮ ਰੁਮ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ, ਬੈਟਰੀ ਬਕਸੇ ਦੀ ਥੱਲਿਓਂ ਥੱਲਿਓਂ ਹਿੱਸੇ ਹੁੱਸੇ ਦੀ ਕੰਡੀਸ਼ਨ ਚੈੱਕ ਕਰ ਲਓ। ਸ਼ੋਅ ਸ਼ੂ ਦਾ ਸਾਰਾ ਓਰੀਜਨਲ ਟਰੈਕਟਰ ਹੈ। ਸੋਲਾਂ ਮਾਡਲ ਹੈ। ਆ ਸੈਲਫ ਸੂਲਫ ਤੇ ਰੰਗ ਦੇਖੋ ਤੁਸੀਂ ਟਰੈਕਟਰ ਦੀ। ਪਿਛਲੇ ਟਾਇਰ ਹੈਗੇ ਜੀ ਅੱਸੀ ਪੈਸਿਆਂ ਵਾਂਗੂ ਟਾਇਰ ਹੈ ਜੀ, ਮੂਹਰਲੇ ਨੱਬੇ ਪੈਸੇ ਟਾਇਰ ਹੈ ਜੀ। ਕੰਡੀਸ਼ਨ ਦਾ ਪੂਰਾ ਸਾਫ਼ ਹੈ ਜੀ। ਪੰਜਾਬ ਨੰਬਰ ਹੈ। Power steering, distributor, centre gear, ਚੌਦਾਂ ਦੇ ਟਾਇਰਾਂ 'ਚ ਟਰੈਕਟਰ ਹੈ। ਜੇ ਕਿਸੇ ਵੀਰ ਭਰਾ ਨੂੰ ਲੋੜ ਹੋਵੇ, ਆਪਣਾ ਏਰੀਆ ਬਠਿੰਡਾ, ਪਿੰਡ ਆਪਣਾ Deon ਹੈ। ਮੋਬਾਈਲ ਨੰਬਰ ਅਠਾਨਵੇਂ ਪੰਜ ਸੌ ਚੁਰੰਜਾ ਜ਼ੀਰੋ ਜ਼ੀਰੋ ਚਾਰ ਸੌ ਨੜਿਨਵੇਂ। ਜੇ ਕਿਸੇ ਵੀਰ ਭਰਾ ਨੂੰ ਅੱਠ ਸੌ ਪਚਵੰਜਾ ਚਾਹੀਦਾ ਤਾਂ ਕੰਟੈਕਟ ਕਰ ਸਕਦਾ, ਜਾਂ ਕਿਸੇ ਵੀਰ ਨੂੰ ਲੈਣਾ ਤਾਂ ਉਸ ਤੱਕ ਇਹ ਵੀਡੀਓ ਜ਼ਰੂਰ ਸ਼ੇਅਰ ਕਰੋ। ਆਪਣੇ ਚੈਨਲ ਨੂੰ ਲਾਈਕ, ਫੋਲੋ, ਸਬਸਕ੍ਰਾਈਬੇਸ਼ਨ ਕਰੋ। ਧੰਨਵਾਦ ਜੀ।